ਲੁਧਿਆਣਾ ਦੇ ਪੌਸ਼ ਇਲਾਕੇ ਫਿਰੋਜ਼ ਗਾਂਧੀ ਮਾਰਕੀਟ ਵਿੱਚ ਸਥਿਤ ਪ੍ਰਾਈਵੇਟ ਬੈਂਕ ਦੀ ਬਿਲਡਿੰਗ ਵਿੱਚ ਬਿਜਲੀ ਦਾ ਸ਼ਾਰਟ ਸਰਕਟ ਹੋਣ ਕਾਰਨ ਭਿਆਨਕ ਅੱਗ ਲੱਗ ਗਈ, ਜਿਸ ਕਾਰਨ ਮੌਕੇ ਤੇ ਭਾਜੜਾਂ ਪੈ ਗਈਆਂ ਤੇ ਲੋਕ ਇੱਧਰ-ਉੱਧਰ ਭੱਜਦੇ ਨਜ਼ਰ ਆਏ। ਜਾਣਕਾਰੀ ਮੁਤਾਬਕ ਸਵੇਰੇ ਤਕਰੀਬਨ 8:30 ਵਜੇ ਬਿਲਡਿੰਗ ਦੇ ਬਾਹਰ ਲੱਗੇ ਇਲੈਕਟ੍ਰੋਨਿਕ ਬੋਰਡ ਤੇ ਬਿਜਲੀ ਦੀਆਂ ਤਾਰਾਂ ਵਿੱਚ ਹੋਏ ਸ਼ਾਰਟ ਸਰਕਟ ਮਗਰੋਂ ਜ਼ੋਰਦਾਰ ਧਮਾਕਾ ਹੋਇਆ ਤੇ ਭਿਆਨਕ ਅੱਗ ਲੱਗ ਗਈ। ਵੇਖਦਿਆਂ ਹੀ ਵੇਖਦਿਆਂ ਅੱਗ ਦੀਆਂ ਲਪਟਾਂ ਨੇ ਭਿਆਨਕ ਰੂਪ ਧਾਰ ਲਿਆ। ਗਨੀਮਤ ਰਹੀ ਕਿ ਭੀੜ ਭੜੱਕੇ ਵਾਲੇ ਕਮਰਸ਼ੀਅਲ ਇਲਾਕੇ ਵਿੱਚ ਸਵੇਰ ਦੇ ਸਮੇਂ ਬੈਂਕ ਤੇ ਹੋਰ ਦਫ਼ਤਰ ਬੰਦ ਹੋਣ ਕਾਰਨ ਲੋਕਾਂ ਦੀ ਆਵਾਜਾਈ ਘੱਟ ਸੀ, ਜਿਸ ਕਾਰਨ ਵੱਡਾ ਨੁਕਸਾਨ ਹੋਣ ਤੋਂ ਬਚਾ ਰਿਹਾ।
ਕਿਹੜੀ ਜਗ੍ਹਾ ਲੱਗੀ ਹੈ, ਕਿੰਨੇ ਵਜੇ ਦਾ ਟਾਈਮ?
ਸਾਨੂੰ ਤਕਰੀਬਨ 9 ਵਜੇ ਦਾ ਟਾਈਮ ਸੀ ਜਦੋਂ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਫਿਰੋਜ਼ ਗਾਂਧੀ ਮਾਰਕੀਟ ਜੋ ਹੈਗਾ RS tower ਦੇ ਕੋਲ ਅੱਗ ਲੱਗੀ ਆ ਉਹਦੇ ਨਾਲ ਦੀ ਬਿਲਡਿੰਗ 'ਚ, ਤੇ ਅਸੀਂ ਤੁਰੰਤ ਮੌਕੇ ਤੇ ਤਿੰਨ ਗੱਡੀਆਂ ਮੌਕੇ ਤੇ ਲੈ ਕੇ ਆਏ ਆ ਤੇ ਅੱਗ ਨੂੰ ਜਲਦੀ ਤੋਂ ਜਲਦੀ ਕੰਟਰੋਲ ਕੀਤਾ ਜੀ।
ਸਰ, ਕਿਸ ਚੀਜ਼ ਨੂੰ ਅੱਗ ਲੱਗੀ ਹੈ?
ਅੱਗ ਬਾਹਰ ਬੋਰਡ ਜਿਹੜੇ ਮੇਨ ਇਹਨਾਂ ਦੇ ਫਾਇਰ ਦੇ ਬੋਰਡ ਆ ਜੀ, ਉਹਨਾਂ ਨੂੰ ਅੱਗ ਲੱਗੀ ਸੀ। ਉਸ ਤੋਂ ਬਾਅਦ, ਹਾਂਜੀ, ਬੈਂਕ ਵੀ ਨਾਲ ਹੀ ਆ ਜੀ।
ਬੈਂਕ ਹੈ?
ਤੇ ਉਸ ਤੋਂ ਬਾਅਦ ਨਾਲ ਇਹਨਾਂ ਦੇ ਸਟੋਰਾਂ 'ਚ ਵੀ ਅੰਦਰ ਲੱਗੀ ਸੀ ਥੋੜ੍ਹੀ ਬਹੁਤੀ, ਤੋਂ ਅਸੀਂ ਮੁੜ ਕੇ ਮੌਕੇ ਤੇ ਪਹੁੰਚ ਕੇ ਅੱਗ ਨੂੰ ਕੰਟਰੋਲ ਕਰ ਲਿਆ ਜੀ। ਅੱਗ ਤਕਰੀਬਨ ਅੱਧਾ ਪੌਣਾ ਘੰਟਾ ਲੱਗ ਗਿਆ ਜੀ।
ਕਿੰਨੇ ਮੰਜ਼ਿਲਾਂ ਲੱਗੀ? ਨਹੀਂ, ਕਿੰਨੇ ਮੰਜ਼ਿਲ, ਕਿੰਨੇ ਮੰਜ਼ਿਲ ਦੇ ਬੋਰਡ ਨੂੰ ਲੱਗੀ, ਕਿੰਨੇ ਮੰਜ਼ਿਲ ਨੂੰ?
ਕਿੰਨੀ ਮੰਜ਼ਿਲਾਂ ਨੂੰ ਅੱਗ ਸੀ? ਮੰਜ਼ਲ ਪੰਜ ਛੇ ਮੰਜ਼ਲ ਸੀ ਜੀ ਇਹ। ਹਾਂਜੀ।
ਬਚਾਓ?
ਬਚਾਈ ਹੈ ਜੀ।
ਕਿੰਨੀ ਗੱਡੀਆਂ ਆਈਆਂ ਨੇ?
ਮੌਕੇ ਤੇ ਚਾਰ ਕੁ ਗੱਡੀਆਂ ਪਹੁੰਚ ਗਈਆਂ ਸੀ।
ਵੀ ਇਹ
ਤਕਰੀਬਨ 8:30 ਵਜੇ ਸਵੇਰੇ ਇੱਥੇ IDFC bank ਹੈਗੀ ਆ, ਲੋਨ ਬੈਂਕ ਆ ਇੱਥੇ, ਤੇ ਉਹਨੂੰ ਥਰਡ ਫਲੋਰ ਤੇ ਸ਼ਾਰਟ ਸਰਕਟ ਨਾਲ ਅੱਗ ਲੱਗੀ ਆ ਤੇ ਕੋਈ ਇਹਦੇ 'ਚ ਕੋਈ ਨੁਕਸਾਨ ਕੋਈ ਜ਼ਿਆਦਾ ਨਹੀਂ ਹੋਇਆ, ਨਾ ਹੀ ਕੋਈ ਕਾਗਜ਼ ਪੱਤਰ, ਸਾਰਾ ਕੁਛ ਇਹਨਾਂ ਦਾ ਠੀਕ ਆ। ਤੇ ਉਹ ਜਿਹੜਾ ਫਾਇਰ ਬ੍ਰਿਗੇਡ ਵਾਲਿਆਂ ਨੇ ਅੱਗ ਕੰਟਰੋਲ ਕਰ ਲਈ, ਬਿਲਕੁਲ ਪੀਸਫੁਲ ਆ ਹੁਣ, ਠੀਕ ਠਾਕ ਆ।
ਸਰ, ਕੋਈ ਜਾਨੀ ਨੁਕਸਾਨ ਨਹੀਂ?
ਨਹੀਂ, ਬਿਲਕੁਲ ਕੋਈ ਜਾਨੀ ਨੁਕਸਾਨ ਨਹੀਂ ਕੋਈ, ਨਾ ਇਹਨਾਂ ਦਾ ਰਿਕਾਰਡ ਦਾ ਕੋਈ, ਸਾਰਾ ਠੀਕ ਆ। ਸਿਰਫ ਨੁਕਸਾਨ ਹੋਇਆ ਕੁਰਸੀਆਂ ਕਰਸੀਆਂ ਦਾ ਕੋਈ ਮਾੜਾ ਹੋਇਆ।
ਸਰ, ਤਕਰੀਬਨ ਮਤਲਬ ਕਿਸ ਚੀਜ਼ ਨੂੰ ਅੱਗ ਲੱਗੀ ਸੀ ਤੁਸੀਂ ਦੇਖਣ ਨੂੰ?
ਉੱਪਰ ਸ਼ਾਰਟ ਸਰਕਟ ਨਾਲ ਲੱਗੀ ਆ ਉੱਥੇ ਇਹਨਾਂ ਦੀ ਬਿਲਡਿੰਗ 'ਚ ਬਸ ਹੋਰ ਤੋਂ
ਬਾਹਰ ਓਪਨ ਵਾਲੀ ਸਾਈਡ।
ਲੁਧਿਆਣਾ ਦੇ ਪੌਸ਼ ਇਲਾਕੇ ਫਿਰੋਜ਼ ਗਾਂਧੀ ਮਾਰਕੀਟ ਵਿੱਚ ਸਥਿਤ ਪ੍ਰਾਈਵੇਟ ਬੈਂਕ ਦੀ ਬਿਲਡਿੰਗ ਵਿੱਚ ਬਿਜਲੀ ਦਾ ਸ਼ਾਰਟ ਸਰਕਟ ਹੋਣ ਕਾਰਨ ਭਿਆਨਕ ਅੱਗ ਲੱਗ ਗਈ, ਜਿਸ ਕਾਰਨ ਮੌਕੇ ਤੇ ਭਾਜੜਾਂ ਪੈ ਗਈਆਂ ਤੇ ਲੋਕ ਇੱਧਰ-ਉੱਧਰ ਭੱਜਦੇ ਨਜ਼ਰ ਆਏ। ਜਾਣਕਾਰੀ ਮੁਤਾਬਕ ਸਵੇਰੇ ਤਕਰੀਬਨ 8:30 ਵਜੇ ਬਿਲਡਿੰਗ ਦੇ ਬਾਹਰ ਲੱਗੇ ਇਲੈਕਟ੍ਰੋਨਿਕ ਬੋਰਡ ਤੇ ਬਿਜਲੀ ਦੀਆਂ ਤਾਰਾਂ ਵਿੱਚ ਹੋਏ ਸ਼ਾਰਟ ਸਰਕਟ ਮਗਰੋਂ ਜ਼ੋਰਦਾਰ ਧਮਾਕਾ ਹੋਇਆ ਤੇ ਭਿਆਨਕ ਅੱਗ ਲੱਗ ਗਈ। ਵੇਖਦਿਆਂ ਹੀ ਵੇਖਦਿਆਂ ਅੱਗ ਦੀਆਂ ਲਪਟਾਂ ਨੇ ਭਿਆਨਕ ਰੂਪ ਧਾਰ ਲਿਆ। ਗਨੀਮਤ ਰਹੀ ਕਿ ਭੀੜ ਭੜੱਕੇ ਵਾਲੇ ਕਮਰਸ਼ੀਅਲ ਇਲਾਕੇ ਵਿੱਚ ਸਵੇਰ ਦੇ ਸਮੇਂ ਬੈਂਕ ਤੇ ਹੋਰ ਦਫ਼ਤਰ ਬੰਦ ਹੋਣ ਕਾਰਨ ਲੋਕਾਂ ਦੀ ਆਵਾਜਾਈ ਘੱਟ ਸੀ, ਜਿਸ ਕਾਰਨ ਵੱਡਾ ਨੁਕਸਾਨ ਹੋਣ ਤੋਂ ਬਚਾ ਰਿਹਾ।
ਕਿਹੜੀ ਜਗ੍ਹਾ ਲੱਗੀ ਹੈ, ਕਿੰਨੇ ਵਜੇ ਦਾ ਟਾਈਮ?
ਸਾਨੂੰ ਤਕਰੀਬਨ 9 ਵਜੇ ਦਾ ਟਾਈਮ ਸੀ ਜਦੋਂ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਫਿਰੋਜ਼ ਗਾਂਧੀ ਮਾਰਕੀਟ ਜੋ ਹੈਗਾ RS tower ਦੇ ਕੋਲ ਅੱਗ ਲੱਗੀ ਆ ਉਹਦੇ ਨਾਲ ਦੀ ਬਿਲਡਿੰਗ 'ਚ, ਤੇ ਅਸੀਂ ਤੁਰੰਤ ਮੌਕੇ ਤੇ ਤਿੰਨ ਗੱਡੀਆਂ ਮੌਕੇ ਤੇ ਲੈ ਕੇ ਆਏ ਆ ਤੇ ਅੱਗ ਨੂੰ ਜਲਦੀ ਤੋਂ ਜਲਦੀ ਕੰਟਰੋਲ ਕੀਤਾ ਜੀ।
ਸਰ, ਕਿਸ ਚੀਜ਼ ਨੂੰ ਅੱਗ ਲੱਗੀ ਹੈ?
ਅੱਗ ਬਾਹਰ ਬੋਰਡ ਜਿਹੜੇ ਮੇਨ ਇਹਨਾਂ ਦੇ ਫਾਇਰ ਦੇ ਬੋਰਡ ਆ ਜੀ, ਉਹਨਾਂ ਨੂੰ ਅੱਗ ਲੱਗੀ ਸੀ। ਉਸ ਤੋਂ ਬਾਅਦ, ਹਾਂਜੀ, ਬੈਂਕ ਵੀ ਨਾਲ ਹੀ ਆ ਜੀ।
ਬੈਂਕ ਹੈ?
ਤੇ ਉਸ ਤੋਂ ਬਾਅਦ ਨਾਲ ਇਹਨਾਂ ਦੇ ਸਟੋਰਾਂ 'ਚ ਵੀ ਅੰਦਰ ਲੱਗੀ ਸੀ ਥੋੜ੍ਹੀ ਬਹੁਤੀ, ਤੋਂ ਅਸੀਂ ਮੁੜ ਕੇ ਮੌਕੇ ਤੇ ਪਹੁੰਚ ਕੇ ਅੱਗ ਨੂੰ ਕੰਟਰੋਲ ਕਰ ਲਿਆ ਜੀ। ਅੱਗ ਤਕਰੀਬਨ ਅੱਧਾ ਪੌਣਾ ਘੰਟਾ ਲੱਗ ਗਿਆ ਜੀ।
ਕਿੰਨੇ ਮੰਜ਼ਿਲਾਂ ਲੱਗੀ? ਨਹੀਂ, ਕਿੰਨੇ ਮੰਜ਼ਿਲ, ਕਿੰਨੇ ਮੰਜ਼ਿਲ ਦੇ ਬੋਰਡ ਨੂੰ ਲੱਗੀ, ਕਿੰਨੇ ਮੰਜ਼ਿਲ ਨੂੰ?
ਕਿੰਨੀ ਮੰਜ਼ਿਲਾਂ ਨੂੰ ਅੱਗ ਸੀ? ਮੰਜ਼ਲ ਪੰਜ ਛੇ ਮੰਜ਼ਲ ਸੀ ਜੀ ਇਹ। ਹਾਂਜੀ।
ਬਚਾਓ?
ਬਚਾਈ ਹੈ ਜੀ।
ਕਿੰਨੀ ਗੱਡੀਆਂ ਆਈਆਂ ਨੇ?
ਮੌਕੇ ਤੇ ਚਾਰ ਕੁ ਗੱਡੀਆਂ ਪਹੁੰਚ ਗਈਆਂ ਸੀ।
ਤੇ ਕਰੀਬ 8:30 ਵਜੇ ਸਵੇਰੇ ਇੱਥੇ IDFC bank ਹੈਗੀ ਆ, ਲੋਨ ਬੈਂਕ ਆ ਇੱਥੇ, ਤੇ ਉਹਨੂੰ ਥਰਡ ਫਲੋਰ ਤੇ ਸ਼ਾਰਟ ਸਰਕਟ ਨਾਲ ਅੱਗ ਲੱਗੀ ਆ ਤੇ ਕੋਈ ਇਹਦੇ ਚ ਕੋਈ ਨੁਕਸਾਨ ਕੋਈ ਜ਼ਿਆਦਾ ਨਹੀਂ ਹੋਇਆ, ਨਾ ਹੀ ਕੋਈ ਕਾਗਜ਼ ਪੱਤਰ, ਸਾਰਾ ਕੁਝ ਇਹਨਾਂ ਦਾ ਠੀਕ ਆ ਤੇ ਉਹ ਜਿਹੜਾ ਫਾਇਰ ਬ੍ਰਿਗੇਡ ਵਾਲਿਆਂ ਨੇ ਅੱਗ ਕੰਟਰੋਲ ਕਰ ਲਈ, ਬਿਲਕੁਲ ਪੀਸਫੁਲ ਆ ਹੁਣ, ਠੀਕ ਠਾਕ ਆ।
ਸਰ, ਕੋਈ ਜਾਨੀ ਨੁਕਸਾਨ ਹੋਇਆ?
ਨਹੀਂ, ਬਿਲਕੁਲ ਕੋਈ ਜਾਨੀ ਨੁਕਸਾਨ ਨਹੀਂ ਕੋਈ, ਨਾ ਇਹਨਾਂ ਦਾ ਰਿਕਾਰਡ ਦਾ ਕੋਈ, ਸਾਰਾ ਠੀਕ ਆ। ਸਿਰਫ ਨੁਕਸਾਨ ਹੋਇਆ ਕੁਰਸੀਆਂ ਕਰਸੀਆਂ ਦਾ ਕੋਈ ਮਾੜਾ ਮੋਟਾ ਹੋਇਆ।
ਸਰ, ਤਕਰੀਬਨ ਮਤਲਬ ਕਿਸ ਚੀਜ਼ ਨੂੰ ਅੱਗ ਲੱਗੀ ਸੀ ਤੁਸੀਂ ਦੇਖਣ ਨੂੰ?
ਤੇ ਉੱਪਰ ਸ਼ਾਰਟ ਸਰਕਟ ਨਾਲ ਲੱਗੀ ਆ ਉੱਥੇ ਇਹਨਾਂ ਦੀ ਬਿਲਡਿੰਗ ਜੀ ਬਾ ਹੋਰ ਤੋਂ।
ਬਾਹਰ ਓਪਨ ਵਾਲੀ ਸਾਈਡ।